ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਸਵੇਰ ਦਾ ਟਾਈਮ ਹੈ, ਮਾਰਨਿੰਗ ਦਾ ਟਾਈਮ ਹੈ। ਮੈਂ ਪਹਿਲਾਂ ਜਿਹੜਾ ਚਾਹ ਪੀ ਕੇ ਗੋਹਾ ਹੀ ਪੱਥਣ ਲੱਗ ਗਈ, ਕਿਉਂਕਿ ਹੁਣ ਜਿਹੜੀ ਹੈਗੀ ਧੁੱਪ ਕੈੜੀ ਹੋਣ ਲੱਗ ਗਈ, ਫਿਰ ਜਿਹੜਾ ਹੈਗਾ ਗੋਹਾ ਪੱਥਣ ਨੂੰ ਬਿਲਕੁਲ ਦਿਲ ਨਹੀਂ ਕਰਦਾ ਹੈਗਾ। ਜਿਹੜਾ ਹੈਗਾ ਸਵੇਰੇ ਸਵੇਰੇ ਠੰਡੇ ਠੰਡੇ ਚਲੋ ਵਧੀਆ ਸਿੱਟ ਕੇ ਨਾਲ ਦੀ ਨਾਲ ਹੀ ਪੱਥਤਾ ਮੈਂ। ਫਿਰ ਜਿਹੜੇ ਹੈਗੇ ਬਾਕੀ ਕੰਮ ਘਰ ਦੇ ਰਹਿੰਦੇ ਆ, ਉਹ ਆਪਾਂ ਫੇਰ ਕਰਦੇ ਆ। ਚਲੋ ਹਜੇ ਜਿਹੜਾ ਸਵੇਰ ਦਾ ਟਾਈਮ ਸੀਗਾ, ਮੱਝਾਂ ਦਾ ਨਿਬੜ ਗਿਆ ਜੀ, ਮੱਝਾਂ ਨੂੰ ਨਵ੍ਹਾਤਾ, ਪਾਣੀ ਪਿਲਾਤਾ ਤੇ ਗੋਹਾ ਇੱਥੇ ਮੈਂ ਪੱਥ ਲੈਂਦੀ ਹਾਂ ਜੀ। ਪਾਥੀਆਂ ਬਿਨਾਂ ਵੀ ਨਹੀਂ ਸਰਦਾ ਹੈਗਾ। ਜ਼ਿਆਦਾ ਠੰਡ ਜਿਹੀ ਦੇ ਵਿੱਚ ਮੈਂ ਹਟ ਗਈ ਸੀਗੀ ਗੋਹਾ ਪੱਥਣੋਂ, ਕਿਉਂਕਿ ਸੁੱਕਦੀਆਂ ਨਹੀਂ ਸੀਗੀਆਂ, ਕਿੰਨਾ ਟਾਈਮ ਤਾਂ ਧੁੱਪ ਹੀ ਨਹੀਂ ਨਿਕਲੀ ਹੈਗੀ। ਹੁਣ ਜਿਹੜਾ ਹੈਗਾ ਬਹੁਤ ਸੋਹਣੀ ਪਾਥੀ ਸੁੱਕਦੀ ਹੈਗੀ। ਬਾਕੀ ਆਪਣਾ ਇਹ ਥਾਂ ਜਿਹੜਾ ਹੈਗਾ ਪੱਕਾ ਹੈਗਾ ਜੀ, ਇੱਥੇ ਫਰਸ਼ ਲੱਗਿਆ ਹੋਇਆ ਨਾ, ਤੇ ਕੱਚੇ ਥਾਂ ਦੇ ਵਿੱਚ ਤਾਂ ਹੁਣ ਭੂੰਡ ਲੱਗਣ ਲੱਗ ਗਏ, ਭੂੰਡ ਜਿਹੇ ਲੱਗ ਜਾਂਦੇ ਨੇ, ਸਾਰੀ ਪਾਥੀ ਫੁੱਲ ਜਿਹੀ ਜਾਂਦੀ ਹੈ। ਹੁਣ ਜਿਹੜੀਆਂ ਬਹੁਤ ਵਧੀਆ ਪਾਥੀਆਂ ਉੱਠਦੀਆਂ ਨੇ, ਸੁੱਕਦੀਆਂ ਵੀ ਬਹੁਤ ਵਧੀਆ ਨੇ। ਕੁਛ ਮੈਂ ਪਾਥੀਆਂ ਅੰਦਰ ਲਾਤੀਆਂ ਆਪਣੇ, ਜਾਂ ਤਾਂ ਮੈਂ ਸਿਆਲ ਸ਼ੁਰੂ ਹੋਣ ਤੋਂ, ਸਰਦੀ ਸ਼ੁਰੂ ਹੋਣ ਤੋਂ ਪਹਿਲਾਂ ਜੀ ਪੱਥ ਲੈਂਦੀ ਹੁੰਦੀ ਹਾਂ, ਜਾਂ ਫਿਰ ਆਪਾਂ ਬਾਅਦ 'ਚੋਂ ਪੱਥ ਲੈਂਦੇ ਹਾਂ। ਜ਼ਿਆਦਾ ਠੰਡ ਜਿਹੀ ਦੇ ਵਿੱਚ ਆਪਾਂ ਹਟ ਜਾਂਦੇ ਹੁੰਦੇ ਹਾਂ, ਕਿਉਂਕਿ ਉਦੋਂ ਤਾਂ ਗੋਹਾ ਬੇਕਾਰ ਹੀ ਹੁੰਦਾ ਜੀ, ਫੁੱਟ ਟੁੱਟ ਜਾਂਦੀਆਂ ਨੇ, ਧੁੱਪ ਨਹੀਂ ਪੈਂਦੀ ਹੈਗੀ, ਸੁੱਕਦੀਆਂ ਘੱਟ ਨੇ। ਆਪਣੇ ਦੋ ਹੀ ਪਸ਼ੂ ਆ ਜੀ, ਇਸ ਕਰਕੇ ਮੈਂ ਆਪ ਹੀ ਪੱਥ ਲੈਂਦੀ ਹੁੰਦੀ ਹਾਂ, ਥੋੜ੍ਹਾ ਜਿਹਾ ਗੋਹਾ ਹੀ ਹੁੰਦਾ ਹੈਗਾ। ਹੁਣ ਆਪਣਾ ਟਰਾਂਸਫਾਰਮ ਲੱਦ ਰਹੇ ਨੇ ਜੀ ਰੇਹੜੀ ਤੇ। ਰਾਤ ਜਿਹੜਾ ਹੈਗਾ ਦੇਖੋ ਟਰੈਕਟਰ ਦੇ ਪਿੱਛੇ ਪਾਉਣੀ ਪਾਈ ਹੋਈ ਹੈ, ਖੇਤੋਂ ਲਿਆਂਦਾ ਸੀਗਾ। ਪਹਿਲਾਂ ਟਰਾਂਸਫਾਰਮ ਧਰਿਆ ਜਿਹੜਾ ਹੈਗਾ ਚੋਰੀ ਹੋ ਗਿਆ, ਹੁਣ ਇਹ ਟਰਾਂਸਫਾਰਮ ਨਵਾਂ ਧਰਿਆ ਸੀਗਾ, ਇਹ ਮੱਚ ਗਿਆ। ਕਿਸਾਨ ਨੂੰ ਜਿਹੜਾ ਹੈਗਾ ਇਹ ਗੱਲਾਂ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਹੈ ਨਾ, ਮਾਰਾਂ ਬਹੁਤ ਜ਼ਿਆਦਾ ਤੰਗ ਕਰਦੀਆਂ ਨੇ। ਚਲੋ ਇਹ ਤਾਂ ਮੱਚ ਗਿਆ ਜੀ, ਪਹਿਲਾਂ ਜਿਹੜਾ ਹੈਗਾ ਚੋਰੀ ਹੋ ਗਿਆ, ਚੋਰਾਂ ਨੇ ਬਹੁਤ ਦੁੱਖ ਦਿੱਤਾ ਹੋਇਆ, ਨਸ਼ੇੜੀ ਨੇਗੇ, ਕਦੇ ਤਾਰਾਂ ਵੱਢ ਕੇ ਲੈ ਗਏ, ਕਦੇ ਤੇਲ ਚੋਰੀ ਕਰਕੇ ਲੈ ਗਏ ਟਰਾਂਸਫਾਰਮ ਦਾ। ਆਹ ਦੇਖੋ ਆਪਣੇ ਖੇਤੋਂ ਚੱਕਣ ਗਏ ਨੇ ਜੀ ਸਰ੍ਹੋਂ, ਬੱਕਰੀਆਂ ਚਰਦੀਆਂ ਫਿਰਦੀਆਂ ਨੇ ਖਾਲੀ ਵਾਹਨ ਦੇ ਵਿੱਚ, ਕਿੰਨੀਆਂ ਵਧੀਆ ਲੱਗਦੀਆਂ ਨੇ। ਸਰ੍ਹੋਂ ਕੱਲ੍ਹ ਦੀ ਵੱਢੀ ਪਈ ਸੀਗੀ, ਹੁਣ ਹੈਲਪਰ ਨੂੰ ਨਾਲ ਲੈ ਕੇ ਹਨਾ ਚੱਕਣ ਗਏ ਆ। ਚਲੋ ਘਰੇ ਲਿਆਵਾਂਗੇ ਜੀ ਇੱਕ ਵਾਰੀ।
ਉਹ ਤੇਰੇ ਤਾਏ ਨੂੰ ਹਾਕ ਮਾਰ ਦਿੱਤਾ। ਬੇਬੀ ਆ ਠੰਡਾ ਪੀ ਲਓ।
ਠੰਡਾ ਪੀ ਲਾ।
ਪੀ ਲਾ, ਪੀ ਲਾ, ਜਾ ਹੈਗਾ ਗਲਾਸ ਤੇਰੇ ਕੋਲ ਝੋਲੇ 'ਚ? ਲਿਆ। ਆ ਜਾ ਫਿਰ ਲਵੇ ਤਾਂ ਆ ਜਾ, ਪੀ ਲਾ ਕੋਈ ਨਾ।
ਖੇਤ ਦੇ ਵਿੱਚ ਬਹੁਤ ਵਧੀਆ ਲੱਗਦਾ, ਹਵਾ ਚੱਲਦੀ ਹੈ ਠੰਡੀ ਠੰਡੀ। ਇੱਕ ਬੱਦਲ ਹੈ ਜਿਹੜਾ ਹੈਗਾ ਰੋਜ਼ ਚੜ੍ਹ ਕੇ ਆ ਜਾਂਦਾ, ਉਹ ਤੋਂ ਡਰਦੇ ਕਹਿੰਦੇ ਇੱਕ ਵਾਰੀ ਚਲੋ ਸਰ੍ਹੋਂ ਇਕੱਠੀ ਹੋ ਜੇ ਹਨਾ। 6 ਮਹੀਨਿਆਂ ਦੀ ਮਿਹਨਤ ਹੁੰਦੀ ਹੈ ਜੀ ਹਨਾ, ਪੱਲੇ ਪੈ ਜਾਂਦੀ ਹੈਗੀ। ਇੱਕ ਵਾਰੀ ਚਲੋ ਇਕੱਠੀ ਕਰਕੇ ਘਰੇ ਲਿਆਵਾਂਗੇ, ਫਿਰ ਜਦੋਂ ਮਰਜ਼ੀ ਕੱਢੀ ਜਾਵੇ, ਫਿਕਰ ਨਹੀਂ ਰਹਿੰਦਾ ਹੈਗਾ ਫਿਰ ਕੋਈ।
ਆਪਣੇ ਕਨੀ ਪੀ ਲਓ। ਫਿਰ ਆ ਕੇ ਜਾਈਂ ਲੰਘਦਾ ਪਿਆ।
ਮੈਂ ਲਾਹੇ ਆਊਂ, ਕਿੱਡੀ ਕੁ ਗੱਲ ਆ। ਹੈਂ?
ਸਰ੍ਹੋਂ ਤਾਂ ਜੇ ਟਾਈਮ ਸਿਰ ਨਾ ਇਕੱਠੀ ਕਰੋ ਜੀ, ਇਹ ਤਾਂ ਕਿਰਨ ਲੱਗ ਜਾਂਦੀ ਹੈ। ਅੱਜ ਹਰਸ਼ ਨੂੰ ਵੀ ਛੁੱਟੀ ਸੀਗੀ, ਨਾਲ ਹੀ ਲਿਆਏ। ਚਲੋ ਨਾਲੇ ਜਿਹੜਾ ਹੈਗਾ ਜਵਾਕ ਨੂੰ ਖੇਤ ਦਾ ਵੱਲ ਆਉਂਦਾ ਜੀ, ਬਾਕੀ ਇਹਨੂੰ ਅਸੀਂ ਜ਼ਰੂਰ ਨਾਲ ਰੱਖਦੇ ਹਾਂ। ਵਧੀਆ ਜਿਹੜਾ ਹੈਗਾ ਹੱਥ ਵਟਾਉਂਦਾ ਆ, ਚਲੋ ਜਿੰਨਾ ਕੁ ਜਵਾਕ ਕਰਾਵੇ ਉਨਾ ਕੁ ਹੀ ਵਧੀਆ ਜੀ।
ਬਸ ਤੁਸੀਂ ਭਰੀਆਂ ਪਾਈ ਜਾਓ, ਸਿੱਟੀ ਤਾਂ ਮੈਂ ਆਪੇ ਜਾਊਂ, ਚੰਗਾ।
ਪਿਛਲੇ ਸਾਲ ਜਿਹੜੀ ਸਰ੍ਹੋਂ ਘੱਟ ਸੀਗੀ ਸਾਡੇ, ਸਾਨੂੰ ਬਹੁਤ ਜ਼ਿਆਦਾ ਔਖਾ ਹੋਇਆ, ਕਿਉਂਕਿ ਮੱਝਾਂ ਨੂੰ ਵੀ ਹੈ ਨਾ ਸਰ੍ਹੋਂ ਦਾ ਦਾਣਾ ਪਾਉਂਦੇ ਰਹਿੰਦੇ ਹਾਂ ਤਾਂ ਵਧੀਆ ਦੁੱਧ ਦਿੰਦੀਆਂ ਨੇ। ਤੇ ਹੁਣ ਮੱਝ ਵੀ ਸੂਣ ਵਾਲੀ ਆ ਆਪਣੀ, ਤੇਲ ਜੋਗਰੀ ਸੀਗੀ, ਬਹੁਤ ਜ਼ਿਆਦਾ ਔਖਾ ਹੋਇਆ ਪਿਆ ਸੀਗਾ। ਇਸ ਵਾਰੀ ਥੋੜ੍ਹੀ ਜ਼ਿਆਦਾ ਬੀਜੀ ਸੀਗੀ ਵੀ ਚਲੋ ਘਰ ਦੀ ਚੀਜ਼ ਦਾ ਜਿਹੜਾ ਹੈਗਾ, ਜਦੋਂ ਘਰੇ ਚੀਜ਼ ਹੁੰਦੀ ਹੈ ਖੁੱਲ੍ਹੀ ਵਰਤੀ ਜਾਂਦੀ ਹੈ, ਨਾਲੇ ਤੇਲ ਵਰਤਦੇ ਹਾਂ ਸਰ੍ਹੋਂ ਦਾ, ਨਾਲੇ ਜਿਹੜਾ ਹੈਗਾ ਖਲ ਦਾਣਾ ਬਣ ਜਾਂਦਾ ਜੀ, ਸਾਰਾ ਕੁਛ ਕੰਮ ਆ ਜਾਂਦੀ ਹੈ। ਮੈਂ ਇੱਥੇ ਕਰਦੀ ਸੀਗੀ ਜੀ ਸਿਲਾਈ, ਆ ਗਏ ਨੇ ਸਰ੍ਹੋਂ ਲੈ ਕੇ, ਹੁਣ ਮੈਂ ਗੇਟ ਖੋਲ੍ਹ ਦਿੰਨੀ ਆ। ਪੱਕੇ ਵਿਹੜੇ ਦਾ ਬਹੁਤ ਜ਼ਿਆਦਾ ਸੁੱਖ ਹੋ ਗਿਆ ਹੁਣ, ਚਲੋ ਇੱਥੇ ਜਿਵੇਂ ਮਰਜ਼ੀ ਫਸਲ ਵਗੈਰਾ ਲਾ ਲਈਏ। 2 ਦਿਨ ਹੋ ਗਏ ਜੀ ਸਰ੍ਹੋਂ ਲਾਹੀ ਨੂੰ। ਹੁਣ ਦੇਖੋ ਇਹਨੂੰ ਵਧੀਆ ਖੰਡਿਆ ਕੇ ਐਨ ਵਧੀਆ ਕੈੜੀ ਧੁੱਪ ਲੱਗ ਗਈ। ਹੁਣ ਅੱਜ ਜਿਹੜਾ ਹੈਗਾ ਰੋਜ਼ ਫੋਲ ਦਿੰਦੇ ਨੇ, ਪਾਸੇ ਪਲਟ ਦਿੰਦੇ ਨੇ। ਅੱਜ ਹੁਣ ਇਹਨੂੰ ਟਰੈਕਟਰ ਨਾਲ ਹੀ ਲਤੜ ਲੈਣਗੇ, ਘਰੀ ਜਿਹੜੀ ਹੈਗੀ ਕੱਢ ਲਾਂਗੇ। ਸਰ੍ਹੋਂ ਤਾਂ ਜਿਹੜੀ ਹੈਗੀ ਬਹੁਤ ਜ਼ਿਆਦਾ ਛੇਤੀ ਨਿਕਲ ਜਾਂਦੀ ਹੈ ਜੀ, ਇਹ ਤਾਂ ਮਾੜੇ ਜਿਹੇ ਨਾਲ ਹੀ ਕਿਰਦੀ ਹੈ। ਜਦੋਂ ਟਰਾਲੀ ਦੇ ਵਿੱਚੋਂ ਲਾਹੀ ਹੈ, ਟਰਾਲੀ ਦੇ ਵਿੱਚ ਵੀ ਬਹੁਤ ਜ਼ਿਆਦਾ ਸਰ੍ਹੋਂ ਕਿਰੀ ਪਈ ਸੀਗੀ। ਹੁਣ ਧੁੱਪ ਲੱਗ ਕੇ ਤਾਂ ਐਨ ਵਧੀਆ ਸੁੱਕ ਗਈ। ਸੁੱਕ ਕੇ ਹੁਣ ਤਾਂ ਬਸ ਇਹਨੂੰ ਟਰੈਕਟਰ ਦੇ ਇੱਕ ਦੋ ਗੇੜੇ ਦੇ ਕੇ ਬਾਕੀ ਫਿਰ ਮਾੜੀ ਮੋਟੀ ਜੇ ਰਹੂ ਉਹਨੂੰ ਤੰਗਲੀਆਂ ਨਾਲ ਵੀ ਕੁੱਟ ਲੈਣਗੇ। ਇਹ ਤਾਂ ਊਈਂ ਕਿਰਦੀ ਹੈ। ਦੇਖੋ, ਆਹ ਦੇਖੋ, ਮੈਂ ਤੁਹਾਨੂੰ ਦਿਖਾਉਣੀ ਆ। ਆਹ ਦੇਖੋ ਕਿਵੇਂ ਕਿਰੀ ਪਈ ਹੈ, ਨਾਲੇ ਉੱਪਰ ਦੀ ਇੱਥੋਂ ਦੀ ਜਿੱਥੋਂ ਦੀ ਲੰਘੇ ਆ ਨਾਲ ਦੀ ਨਾਲ ਹੀ ਕਿਰੀ ਜਾਂਦੀ ਹੈ। ਫਿਰ ਜਿਹੜੀ ਹੈਗੀ ਡਾਸ ਮਾਰ ਕੇ ਹੈ ਨਾ ਬੋਰੀਆਂ ਦੇ ਵਿੱਚ ਪਾ ਕੇ ਸਾਂਭ ਦਾਂਗੇ। ਬੱਦਲ ਜਿਹੜਾ ਹੈਗਾ ਰੋਜ਼ ਹੀ ਚੜ੍ਹ ਕੇ ਆ ਜਾਂਦਾ, ਬਹੁਤ ਜ਼ਿਆਦਾ ਜਿਹੜਾ ਹੈਗਾ ਬੱਦਲਵਾਈ ਹੋਈ ਪਈ ਹੈ, ਕਦੇ ਤਾਂ ਮਾੜੀ ਮੋਟੀ ਕਿਣਮਣ ਕਾਣੀ ਵੀ ਹੋ ਜਾਂਦੀ ਹੈ। ਚਲੋ ਜ਼ਿਆਦਾ ਤਾਂ ਆਇਆ ਨਹੀਂ, ਬਚਤ ਰਹੀ ਹੈਗੀ। ਪਰਮਾਤਮਾ ਹੈ ਨਾ ਸਭ ਨੂੰ ਹੀ ਭਲੀ ਕਰੇ, ਸਭ ਦੀਆਂ ਜਿਹੜੀਆਂ ਹੈਗੀਆਂ ਫਸਲਾਂ ਨੇ, 6 ਮਹੀਨਿਆਂ ਦੀ ਮਿਹਨਤ ਹੈ ਜੀ, ਹੈ ਨਾ, ਤੇ ਸਭ ਨੂੰ ਆਪਦੀਆਂ ਫਸਲਾਂ ਕਿਉਂਟਣ ਦੇ ਪਰਮਾਤਮਾ ਸੁੱਖ ਸਾਂਦ ਨਾਲ ਹੀ ਜਿਹੜਾ ਹੈਗਾ ਲੰਘਾਵੇ ਟਾਈਮ, ਕਿਉਂਕਿ ਜਦੋਂ ਪੱਕੀਆਂ ਫਸਲਾਂ 'ਤੇ ਮੀਂਹ ਆਉਂਦਾ, ਬਹੁਤ ਜ਼ਿਆਦਾ ਔਖਾ ਹੋ ਜਾਂਦਾ। ਪਿਛਲੇ ਸਾਲ ਵੀ ਬਹੁਤ ਜ਼ਿਆਦਾ ਜਿਹੜੀ ਹੈਗੀ ਗੜੇਮਾਰੀ ਹੋਈ ਸੀਗੀ, ਬਹੁਤ ਫਸਲਾਂ ਜਿਹੜੀਆਂ ਹੈਗੀਆਂ ਖਰਾਬ ਹੋ ਗਈਆਂ ਸੀਗੀਆਂ। ਲਓ ਜੀ, ਸਰ੍ਹੋਂ ਆਪਾਂ ਨੇ ਸਾਰੀ ਕੱਢ ਲਈ ਤੀ, ਫੂਸ ਪੱਤ ਜਿਹੜਾ ਹੈਗਾ ਟਰਾਲੀ ਦੇ ਵਿੱਚ ਪਾ ਤਾ, ਬਾਹਰ ਕਿਤੇ ਸਿੱਟ ਆਵਾਂਗੇ। ਤੇ ਦੇਖੋ, ਬਹੁਤ ਵਧੀਆ ਸਰ੍ਹੋਂ ਨਿਕਲ ਆਈ। ਚਲੋ, 6 ਮਹੀਨਿਆਂ ਦੀ ਹੈ ਨਾ ਮਿਹਨਤ ਹੁੰਦੀ ਹੈ, ਪਰਮਾਤਮਾ ਮਿਹਨਤ ਨੂੰ ਫਲ ਲਾਵੇ। ਤੇ ਜਿਹੜੀ ਤਰਦੀ ਤਰਦੀ ਸਰ੍ਹੋਂ ਹੈ, ਉਡਾ ਕੇ ਆਪਾਂ ਬੋਰੀਆਂ ਜਾਂ ਢੋਲ ਵਗੈਰਾ 'ਚ ਪਾ ਲਾਂਗੇ। ਜਿਹੜੀ ਮੂਹਰੇ ਖਰਾਬ ਜਿਹੀ ਨਿਕਲੂਗੀ, ਉਹਨੂੰ ਆਪਾਂ ਦਾਣਾ ਵਗੈਰਾ ਪਿਹਾ ਲਾਂਗੇ, ਦਾਣੇ ਦੇ ਵਿੱਚ ਪਾ ਲਾਂਗੇ, ਕਿਉਂਕਿ ਵੇਸਟ ਅਸੀਂ ਕੋਈ ਚੀਜ਼ ਨਹੀਂ ਜਾਣ ਦਿੰਦੇ ਜੀ। ਮੂਹਰੋਂ ਜਿਹੜੀ ਸਾਫ਼ ਸਾਫ਼ ਹੈਗੀ, ਉਹਦੀਆਂ ਬੋਰੀਆਂ ਭਰ ਲਾਂਗੇ। ਹੁਣ ਜਿਹੜਾ ਹੈਗਾ ਇੱਥੇ ਅਸੀਂ ਪੱਖਾ ਲਾ ਕੇ ਸਾਰੀ ਡਾਸ ਮਾਰ ਕੇ ਕੇਰਾਂ ਬੋਰੀਆਂ 'ਚ ਪਾ ਕੇ ਅੰਦਰ ਧਰ ਦਾਂਗੇ। ਬੱਦਲ ਬੋਲਾ ਹੋਇਆ ਪਿਆ, ਫਿਰ ਜਦੋਂ ਵਧੀਆ ਕੈੜੀਆਂ ਧੁੱਪਾਂ ਪੈਣ ਲੱਗ ਗਈਆਂ, ਇੱਕ ਵਾਰੀ ਫੇਰ ਧੁੱਪ ਲਵਾ ਕੇ, ਹੈ ਨਾ, ਸੁਕਾ ਕੇ, ਚਲੋ ਦੁਬਾਰੇ ਫੇਰ ਧੁੱਪ ਲਵਾ ਦਾਂਗੇ, ਫਿਰ ਜਿਹੜੀ ਹੈਗੀ ਖਰਾਬ ਨਹੀਂ ਹੁੰਦੀ। ਕਣਕ ਵੀ ਅਸੀਂ ਪੂਰੀ ਧੁੱਪ ਲਵਾ ਕੇ ਢੋਲ ਦੇ ਵਿੱਚ ਪਾਉਣੇ ਆ ਜੀ, ਕਦੇ ਜਿਹੜੀ ਹੈਗੀ ਸੁਸਰੀ ਵਗੈਰਾ ਨਹੀਂ ਲੱਗੀ। ਨਹੀਂ ਜੇ ਆਪਾਂ ਗਿੱਲੀ ਪਾ ਦਈਏ, ਫਸਲ ਖਰਾਬ ਹੋ ਜਾਂਦੀ ਹੈ, ਕਣਕ ਹੈ ਚਾਹੇ ਸਰ੍ਹੋਂ ਹੈ। ਚਲੋ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ।